ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਅਮਨ ਲੂਨਾ। ਸੈਕਟਰ 37 ਦੇ ਪੈਟਰੋਲ ਪੰਪ ਨੂੰ ਲੁੱਟਣ ਦੀ ਸਾਜ਼ਿਸ਼ ਰਚ ਰਹੇ ਸੱਤ ਨੌਜਵਾਨਾਂ ਨੂੰ ਡਿਸਟ੍ਰਿਕਟ ਕ੍ਰਾਈਮ ਸੈੱਲ ਚੰਡੀਗੜ੍ਹ ਦੀ ਟੀਮ ਨੇ ਗ੍ਰਿਫਤਾਰ ਕਰ ਲਿਆ ਹੈ। ਮਾਮਲੇ ਦੀ ਜਾਣਕਾਰੀ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਇਹਨਾਂ ਦੀ ਪਛਾਣ ਦੱਸਾਂਗੇ। ਰਣਜੀਤ ਸਿੰਘ, ਪਵਨ ਮੋਟਾ, ਵੀਰਪਾਲ, ਰਵਿੰਦਰ ਰਵੀ, ਗੁਰਪ੍ਰੀਤ, ਦਿਨੇਸ਼ਪਾਲ ਤੇ ਧਰਮਵੀਰ ਵਜੋਂ ਇਹਨਾਂ ਦੀ ਪਛਾਣ ਹੋਈ ਹੈ, ਜਿਹੜੇ ਕਿ ਸਿੰਘਾ ਦੇਵੀ ਕਲੋਨੀ ਤੇ ਨਵੇਂ ਗਾਉਂ ਦੀ ਛੋਟੀ ਕਰੋੜਾਂ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ ਤੇ ਇਹਨਾਂ ਸਾਰਿਆਂ ਦੇ ਖਿਲਾਫ ਪਹਿਲਾਂ ਤੋਂ ਚੋਰੀ ਦੇ ਕਈ ਮਾਮਲੇ ਦਰਜ ਹਨ। ਲੇਕਿਨ ਇਹਨਾਂ ਦੋਸ਼ੀਆਂ 'ਚੋਂ ਸ਼ਾਮਲ ਰਣਜੀਤ ਸਿੰਘ, ਇਹਦੇ ਖਿਲਾਫ ਨਵਾਂ ਗਾਉਂ ਥਾਣੇ ਵਿੱਚ ਇੱਕ ਕਤਲ ਦਾ ਮੁਕੱਦਮਾ ਵੀ ਪਹਿਲੇ ਤੋਂ ਦਰਜ ਹੈ। ਇਹ ਸਾਰੇ ਬੰਦੇ ਨਸ਼ੇ ਦੇ ਆਦੀ ਦੱਸੇ ਜਾ ਰਹੇ ਨੇ ਤੇ ਇਹਨਾਂ ਦੀ ਉਮਰ 22 ਸਾਲ ਤੋਂ ਲੈ ਕੇ 33 ਸਾਲ ਦੱਸੀ ਜਾ ਰਹੀ ਹੈ। ਤੇ ਇਹ ਨਸ਼ੇ ਜਿਹੜੀ ਚੋਰੀ ਕਰਦੇ ਸੀ, ਡਕੈਤੀ ਕਰਦੇ ਸੀ ਤੇ ਉਸ ਤੋਂ ਬਾਅਦ ਚੋਰੀ ਤੇ ਡਕੈਤੀ ਦਾ ਜਿਹੜਾ ਸਮਾਨ ਸੀ, ਇਹ ਕਬਾੜੀ ਨੂੰ ਵੇਚ ਕੇ ਆਪਣੇ ਨਸ਼ੇ ਦੀ ਲਤ ਜਿਹੜੀ ਹੈ ਪੂਰੀ ਕਰਦੇ ਸਨ। ਤੇ ਅੱਜ ਜਸਮਿੰਦਰ ਸਿੰਘ, ਜਿਹੜੇ ਇੰਸਪੈਕਟਰ ਨੇ ਡੀਸੀਸੀ ਦੇ, ਉਹਨਾਂ ਦੀ ਸੁਪਰਵਿਜ਼ਨ ਵਿੱਚ ਪੁਲਿਸ ਨੂੰ ਇੱਕ ਸੂਚਨਾ ਮਿਲੀ ਵੀ ਸੈਕਟਰ 25 ਦੇ ਰੈਲੀ ਗਰਾਊਂਡ ਦੇ ਪਿਛਲੇ ਪਾਸੇ ਇੱਕ ਆਟੋ 'ਚ ਕੁਝ ਨੌਜਵਾਨ ਬੈਠੇ ਹਨ ਤੇ ਜਿਹੜੇ ਕਿ ਸੈਕਟਰ 37 ਦੇ ਪੈਟਰੋਲ ਪੰਪ ਨੂੰ ਲੁੱਟਣ ਦੀ ਸਾਜ਼ਿਸ਼ ਰਚ ਰਹੇ ਹਨ। ਜਿਵੇਂ ਹੀ ਪੁਲਿਸ ਨੂੰ ਸੂਚਨਾ ਮਿਲੀ ਤੇ ਪੁਲਿਸ ਨੇ ਇੱਕ ਟੀਮ ਤਿਆਰ ਕੀਤੀ ਤੇ ਪੁਲਿਸ ਵੱਲੋਂ ਉੱਥੇ ਛਾਪੇਮਾਰੀ ਦੇ ਦੌਰਾਨ ਇਹਨਾਂ ਸੱਤਾਂ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੂੰ ਇਹਨਾਂ ਕੋਲੋਂ ਇੱਕ ਦੇਸੀ ਕੱਟਾ, ਦੋ ਜਿੰਦਾ ਕਾਰਤੂਸ, ਦੋ ਕਮਾਨੀਦਾਰ ਚਾਕੂ ਤੇ ਇੱਕ ਕਿਰਪਾਨ ਤੇ ਇਲਾਵਾ ਇੱਕ ਪਾਈਪ ਤੇ ਦੋ ਸੱਬਲ ਵੀ ਬਰਾਮਦ ਕੀਤੇ ਹਨ। ਤੇ ਪੁਲਿਸ ਵੱਲੋਂ ਇਹਨਾਂ ਕੋਲੋਂ ਪੁੱਛਗਿੱਛ ਲਗਾਤਾਰ ਜਾਰੀ ਹੈ। ਪੁਲਿਸ ਪਤਾ ਲਗਾ ਰਹੀ ਹੈ ਕਿ ਹੋਰ ਇਹਨਾਂ ਨੇ ਚੰਡੀਗੜ੍ਹ ਜਾਂ ਟਰਾਈ ਸਿਟੀ 'ਚ ਕਿਸ ਕਿਸ ਵਾਰਦਾਤ ਨੂੰ ਅੰਜਾਮ ਦੇਣਾ ਸੀ। ਪੁਲਿਸ ਇਹਨਾਂ ਕੋਲੋਂ ਹੋਰ ਇਹਨਾਂ ਦੇ ਸਾਥੀਆਂ ਬਾਰੇ ਵੀ ਲਗਾਤਾਰ ਪੁੱਛਗਿੱਛ ਜਿਹੜੀ ਹੈ ਪੁਲਿਸ ਦੀ ਜਾਰੀ ਹੈ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਅਮਨ ਲੂਨਾ। ਸੈਕਟਰ 37 ਦੇ ਪੈਟਰੋਲ ਪੰਪ ਨੂੰ ਲੁੱਟਣ ਦੀ ਸਾਜ਼ਿਸ਼ ਰਚ ਰਹੇ ਸੱਤ ਨੌਜਵਾਨਾਂ ਨੂੰ ਡਿਸਟ੍ਰਿਕਟ ਕ੍ਰਾਈਮ ਸੈੱਲ ਚੰਡੀਗੜ੍ਹ ਦੀ ਟੀਮ ਨੇ ਗ੍ਰਿਫਤਾਰ ਕਰ ਲਿਆ ਹੈ। ਮਾਮਲੇ ਦੀ ਜਾਣਕਾਰੀ ਦੱਸ ਦਿੰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਇਹਨਾਂ ਦੀ ਪਛਾਣ ਦੱਸਾਂਗੇ। ਰਣਜੀਤ ਸਿੰਘ, ਪਵਨ ਮੋਟਾ, ਵੀਰਪਾਲ, ਰਵਿੰਦਰ ਰਵੀ, ਗੁਰਪ੍ਰੀਤ, ਦਿਨੇਸ਼ਪਾਲ ਤੇ ਧਰਮਵੀਰ ਵਜੋਂ ਇਹਨਾਂ ਦੀ ਪਛਾਣ ਹੋਈ ਹੈ, ਜਿਹੜੇ ਕਿ ਸਿੰਘਾ ਦੇਵੀ ਕਲੋਨੀ ਤੇ ਨਵੇਂ ਗਾਉਂ ਦੀ ਛੋਟੀ ਕਰੋੜਾਂ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ ਤੇ ਇਹਨਾਂ ਸਾਰਿਆਂ ਦੇ ਖਿਲਾਫ ਪਹਿਲਾਂ ਤੋਂ ਚੋਰੀ ਦੇ ਕਈ ਮਾਮਲੇ ਦਰਜ ਹਨ। ਲੇਕਿਨ ਇਹਨਾਂ ਦੋਸ਼ੀਆਂ 'ਚੋਂ ਸ਼ਾਮਲ ਰਣਜੀਤ ਸਿੰਘ, ਇਹਦੇ ਖਿਲਾਫ ਨਵਾਂ ਗਾਉਂ ਥਾਣੇ ਵਿੱਚ ਇੱਕ ਕਤਲ ਦਾ ਮੁਕੱਦਮਾ ਵੀ ਪਹਿਲੇ ਤੋਂ ਦਰਜ ਹੈ। ਇਹ ਸਾਰੇ ਬੰਦੇ ਨਸ਼ੇ ਦੇ ਆਦੀ ਦੱਸੇ ਜਾ ਰਹੇ ਨੇ ਤੇ ਇਹਨਾਂ ਦੀ ਉਮਰ 22 ਸਾਲ ਤੋਂ ਲੈ ਕੇ 33 ਸਾਲ ਦੱਸੀ ਜਾ ਰਹੀ ਹੈ। ਤੇ ਇਹ ਨਸ਼ੇ ਜਿਹੜੀ ਚੋਰੀ ਕਰਦੇ ਸੀ, ਡਕੈਤੀ ਕਰਦੇ ਸੀ ਤੇ ਉਸ ਤੋਂ ਬਾਅਦ ਚੋਰੀ ਤੇ ਡਕੈਤੀ ਦਾ ਜਿਹੜਾ ਸਮਾਨ ਸੀ, ਇਹ ਕਬਾੜੀ ਨੂੰ ਵੇਚ ਕੇ ਆਪਣੇ ਨਸ਼ੇ ਦੀ ਲਤ ਜਿਹੜੀ ਹੈ ਪੂਰੀ ਕਰਦੇ ਸਨ। ਤੇ ਅੱਜ ਜਸਮਿੰਦਰ ਸਿੰਘ, ਜਿਹੜੇ ਇੰਸਪੈਕਟਰ ਨੇ ਡੀਸੀਸੀ ਦੇ, ਉਹਨਾਂ ਦੀ ਸੁਪਰਵਿਜ਼ਨ ਵਿੱਚ ਪੁਲਿਸ ਨੂੰ ਇੱਕ ਸੂਚਨਾ ਮਿਲੀ ਵੀ ਸੈਕਟਰ 25 ਦੇ ਰੈਲੀ ਗਰਾਊਂਡ ਦੇ ਪਿਛਲੇ ਪਾਸੇ ਇੱਕ ਆਟੋ 'ਚ ਕੁਝ ਨੌਜਵਾਨ ਬੈਠੇ ਹਨ ਤੇ ਜਿਹੜੇ ਕਿ ਸੈਕਟਰ 37 ਦੇ ਪੈਟਰੋਲ ਪੰਪ ਨੂੰ ਲੁੱਟਣ ਦੀ ਸਾਜ਼ਿਸ਼ ਰਚ ਰਹੇ ਹਨ। ਜਿਵੇਂ ਹੀ ਪੁਲਿਸ ਨੂੰ ਸੂਚਨਾ ਮਿਲੀ ਤੇ ਪੁਲਿਸ ਨੇ ਇੱਕ ਟੀਮ ਤਿਆਰ ਕੀਤੀ ਤੇ ਪੁਲਿਸ ਵੱਲੋਂ ਉੱਥੇ ਛਾਪੇਮਾਰੀ ਦੇ ਦੌਰਾਨ ਇਹਨਾਂ ਸੱਤਾਂ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੂੰ ਇਹਨਾਂ ਕੋਲੋਂ ਇੱਕ ਦੇਸੀ ਕੱਟਾ, ਦੋ ਜਿੰਦਾ ਕਾਰਤੂਸ, ਦੋ ਕਮਾਨੀਦਾਰ ਚਾਕੂ ਤੇ ਇੱਕ ਕਿਰਪਾਨ ਤੇ ਇਲਾਵਾ ਇੱਕ ਪਾਈਪ ਤੇ ਦੋ ਸੱਬਲ ਵੀ ਬਰਾਮਦ ਕੀਤੇ ਹਨ ਤੇ ਪੁਲਿਸ ਵੱਲੋਂ ਇਹਨਾਂ ਕੋਲੋਂ ਪੁੱਛਗਿੱਛ ਲਗਾਤਾਰ ਜਾਰੀ ਹੈ। ਪੁਲਿਸ ਪਤਾ ਲਗਾ ਰਹੀ ਹੈ ਕਿ ਹੋਰ ਇਹਨਾਂ ਨੇ ਚੰਡੀਗੜ੍ਹ ਜਾਂ ਟਰਾਈ ਸਿਟੀ 'ਚ ਕਿਸ ਕਿਸ ਵਾਰਦਾਤ ਨੂੰ ਅੰਜਾਮ ਦੇਣਾ ਸੀ। ਪੁਲਿਸ ਇਹਨਾਂ ਕੋਲੋਂ ਹੋਰ ਇਹਨਾਂ ਦੇ ਸਾਥੀਆਂ ਬਾਰੇ ਵੀ ਲਗਾਤਾਰ ਪੁੱਛਗਿੱਛ ਜਿਹੜੀ ਹੈ ਪੁਲਿਸ ਦੀ ਜਾਰੀ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਦੀਪਕ ਦੇ ਨਾਲ ਮੈਂ ਅਮਨ ਲੂਨਾ, DainikSavera TV।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।